ਇਹ ਅਚਾਨਕ ਹੀ ਪਤਾ ਨਹੀਂ ਕੀ ਗੱਲ ਬਣੀ ਆ, ਰਾਤ ਨੂੰ ਬੜਾ ਸੋਹਣਾ ਪਿਆ ਆ।
ਹਾਂਜੀ।
ਰਾਤ ਨੂੰ ਇੱਕ ਵਜੇ ਕਹਿੰਦਾ, ਮੰਮੀ ਮੇਰਾ ਸਾਹ ਰੁਕ ਗਿਆ, ਮੈਨੂੰ ਬਚਾ ਲਾ। ਇੱਕ ਵਜੇ ਅਸੀਂ ਸ਼- ਅਹ ਲੈ ਗਏ ਹਸਪਤਾਲ।
ਹੂੰ
ਹਸਪਤਾਲ ਲੈ ਗਏ, ਉਹਨਾਂ ਨੇ ਪੈਪ ਪਾਤੀ ਆ, ਡੇਢ ਮਹੀਨਾ ਪੈਪ ਪਈ ਰਹੀ ਆ ਜੀ।
ਹੂੰ
ਡੇਢ ਮਹੀਨਾ ਪੈਪ ਪਈ ਰਹੀ, ਮੈਂ ਤੇ ਥਾਂ ਵੀ ਦੋ ਲੱਖ ਚ ਗਹਿਣੇ ਪਾਤਾ। ਇਹੀ ਮੇਰਾ ਕਮਾਉਣ ਵਾਲਾ, ਮੈਂ ਕਿੱਥੇ ਦੋ ਲੱਖ ਚ ਮੇਰੇ ਰੁਪਈਏ ਥਾਂ ਵੀ ਗਹਿਣੇ ਪਾਤਾ ਆ। ਹੁਣ ਮੇਰੀ ਵੀ ਉਹ- ਮੇਰੀ ਕੋਈ ਮਦਦ ਕਰੋ।
ਸੋ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਬੋਂਕਰ ਡੋਗਰਾ ਪਿੰਡ ਪਹੁੰਚੇ ਹਾਂ, ਜਿੱਥੇ ਇੱਕ ਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ। ਵੀਰ ਦੀ ਕੰਡੀਸ਼ਨ ਜਿਹੜੀ ਹੈ ਕਾਫੀ ਮਾੜੀ ਹੈ। ਸੋ ਬਹੁਤ ਲੋਕ ਜਿਹੜੇ ਨੇ ਦਾਨੀ ਸੱਜਣ ਬੈਠੇ ਨੇ ਦੁਨੀਆ ਦੇ ਵਿੱਚ, ਜੇਕਰ ਤੁਸੀਂ ਕੁਝ ਦਾਨ ਕਰਨਾ ਚਾਹੁੰਦੇ ਹੋ ਤਾਂ ਉਸ ਉਸ ਬੰਦੇ ਨੂੰ ਦਾਨ ਕਰੋ ਜਿਸ ਨੂੰ ਅਸਲ 'ਚ ਉਹਦੀ ਜ਼ਰੂਰਤ ਹੈ। ਇਹ ਵੀਰ ਹੈ, ਮੰਜੇ ਤੇ ਪਿਆ ਹੈ ਤੇ ਮਾਤਾ ਹੈ ਕਿ ਇਹਨਾਂ ਦੇ ਨਾਲ। ਮਾਤਾ ਨਾਲ ਸਾਰੀ ਗੱਲਬਾਤ ਕਰਾ ਕੇ ਤੁਹਾਡੇ ਨਾਲ ਦੱਸਾਂਗੇ ਕਿ ਆਖਰ ਇਹ ਸਾਰਾ ਕੁਝ ਹੋਇਆ ਕਿਵੇਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਚੰਨਣ ਕੌਰ ਜੀ।
ਆਂਟੀ, ਕੀ ਕਿਵੇਂ ਹੋਇਆ ਇਹ ਸਾਰਾ ਕੁਝ? ਕਿਵੇਂ ਇੰਨੀ ਤਬੀਅਤ ਖਰਾਬ ਹੋ ਗਈ?
ਇਹ ਅਚਾਨਕ ਹੀ ਪਤਾ ਨਹੀਂ ਕੀ ਗੱਲ ਬਣੀ ਆ, ਰਾਤ ਨੂੰ ਬੜਾ ਸੋਹਣਾ ਪਿਆ ਆ।
ਹਾਂਜੀ।
ਰਾਤ ਨੂੰ ਇੱਕ ਵਜੇ ਕਹਿੰਦਾ, ਮੰਮੀ ਮੇਰਾ ਸਾਹ ਰੁਕ ਗਿਆ, ਮੈਨੂੰ ਬਚਾ ਲਾ। ਇੱਕ ਵਜੇ ਅਸੀਂ ਸ਼- ਅਹ ਲੈ ਗਏ ਹਸਪਤਾਲ।
ਹੂੰ
ਹਸਪਤਾਲ ਲੈ ਗਏ, ਉਹਨਾਂ ਨੇ ਪੈਪ ਪਾਤੀ ਆ, ਡੇਢ ਮਹੀਨਾ ਪੈਪ ਪਈ ਰਹੀ ਆ ਜੀ।
ਹੂੰ
ਡੇਢ ਮਹੀਨਾ ਪੈਪ ਪਈ ਰਹੀ, ਮੈਂ ਤੇ ਥਾਂ ਵੀ ਦੋ ਲੱਖ ਚ ਗਹਿਣੇ ਪਾਤਾ। ਮੈਂ ਕੋਈ ਕਰਨ ਵਾਲਾ ਹੈ ਨਹੀਂ।
ਹੂੰ
ਹੈ ਇੱਕ ਮੁੰਡਾ ਮੇਰਾ, ਉਹ ਗੋਲੀਆਂ ਨਸ਼ਾ ਕਰਦਾ।
ਨਸ਼ੇ ਪੱਤੇ ਕਰਦਾ ਹੈ? ਓਹੋ।
ਇਹੀ ਮੇਰਾ ਕਮਾਉਣ ਵਾਲਾ, ਮੈਂ ਕਿੱਥੇ ਦੋ ਲੱਖ ਚ ਮੇਰੇ ਰੁਪਈਏ ਥਾਂ ਵੀ ਗਹਿਣੇ ਪਾਤਾ ਆ। ਹੁਣ ਮੇਰੀ ਵੀ ਉਹ- ਮੇਰੀ ਕੋਈ ਮਦਦ ਕਰੋ, ਮੈਂ ਬਹੁਤ ਦੁਖੀ ਆ।
ਕਿੰਨੇ ਬੱਚੇ ਆ ਤੁਹਾਡੇ ਟੋਟਲ?
ਟੋਟਲ ਮੇਰੇ ਤਿੰਨ ਬੱਚੇ। ਵੱਡਾ ਤੇ ਮੇਰਾ ਸਾਥ ਨਹੀਂ ਦਿੰਦਾ, ਵਿਆਹਿਆ ਵਰਿਆ ਆਪਣੇ ਘਰ ਬਾਰ ਵਾਲਾ, ਉਹ ਮੇਰਾ ਸਾਥ ਨਹੀਂ ਦਿੰਦਾ।
ਹਾਂ।
ਇਹੀ ਮੈਨੂੰ ਰੋਟੀ ਦਿੰਦਾ, ਬਾਪੇ ਉਹਦਾ ਹੈ ਨਹੀਂ ਸਿਰ ਤੇ।
ਹੂੰ ਹੂੰ ਹੂੰ
ਇਹੀ ਮੇਰਾ ਬਿਮਾਰ ਪਿਆ ਆ।
ਹੂੰ
ਇਹ ਨਾ ਮੈਂ ਤਾਂ ਭੈਣ ਭਰਾਵਾਂ ਸਭ ਤੋਂ ਠੱਗ ਲਿਆ ਆ। ਦੋ ਲੱਖ ਚ ਥਾਂ ਵੀ ਗਹਿਣੇ ਪਾਤਾ ਉਹਨਾਂ ਨੇ, ਦੋ ਲੱਖ ਮੇਰੇ ਕੋਲ ਲਿਆ ਹਸਪਤਾਲ ਵਾਲਿਆਂ ਨੇ। ਮੇਰਾ ਬੱਚਾ ਹਜੇ ਠੀਕ ਨਹੀਂ ਹੋਇਆ।
ਕਿਹੜੇ ਹਸਪਤਾਲ ਵਿੱਚ ਇਲਾਜ ਚੱਲਿਆ ਵੀਰ ਦਾ?
ਇਲਾਜ ਚੱਲਿਆ ਇੱਥੇ ਬਸਤੀ ਆ, ਸ਼ਿਵ ਹਸਪਤਾਲ।
ਸ਼ਿਵਮ ਹਸਪੀਟਲ।
ਹਾਂਜੀ, ਉੱਥੇ ਇਲਾਜ ਚੱਲਿਆ ਸੀ ਇਹਦਾ। ਦੋ ਰੁਪਏ ਲੱਖ ਰੁਪਈਆ ਮੈਂ ਥਾਂ ਗਹਿਣੇ ਪਾ ਕੇ ਕਦੀ ਮੈਂ ਕਦੇ ਮਿੰਨਤ
ਚਲੋ ਨਾ, ਕੋਈ ਨਹੀਂ ਮਾਤਾ ਜੀ, ਪਰਮਾਤਮਾ ਸਭ ਠੀਕ ਕਰੇਗਾ।
ਕਦੀ ਮੈਂ ਕਿਸੇ ਦੀ ਮਿਹਨਤ ਕਰਦੀ, ਕਦੀ ਕਿਸੇ ਦੀ। ਮੇਰੇ ਕੋਲ ਦਵਾਈ ਜੋਗੇ ਪੈਸੇ ਵੀ ਹੈ ਨਹੀਂ ਵੀ ਮੈਂ ਇਹਦੀ ਦਵਾਈ ਕਰਾ ਲਾਂ।
ਕੀ ਨਾਮ ਹੈ ਇਸ ਵੀਰ ਦਾ?
ਪਾਲਾ।
ਪਾਲਾ। ਤੇ ਕੀ ਇਹ ਕੰਮ ਕੁਮ ਕੁਝ ਕਰਦੇ ਸੀ ਪਹਿਲਾਂ? ਠੀਕ ਸੀ?
ਹਾਂਜੀ। ਮਸ਼ੀਨ ਦਾ ਫੋਰਮੈਨ ਸੀ ਕਪੈਨਾਂ ਦਾ।
ਹਾਂ।
ਬਸ ਅਚਾਨਕ ਹੀ ਬਸ ਸਾਹ ਰੁਕਣ ਲੱਗ ਗਿਆ। ਅਸੀਂ ਇਹਨੂੰ ਹਸਪਤਾਲ ਲੈ ਗਏ ਰਾਤ ਨੂੰ ਇੱਕ ਵਜੇ।
ਹੂੰ
ਇੱਕ ਵਜੇ ਹਸਪਤਾਲ ਲੈ ਗਏ, ਉਹਨਾਂ ਨੇ ਜਾਂਦੇ ਹੀ ਪੈਪ ਪਾਤਾ। ਪੈਪ ਡੇਢ ਮਹੀਨਾ ਰਿਹਾ ਆ। ਹੁਣ ਇਹਦੀ ਆ ਵੇਖੋ, ਇਹਦਾ ਨਿਕਲਦਾ ਆ ਵੇਖੋ।
ਹੂੰ ਹੂੰ ਹੂੰ।
ਰੇਸ਼ਾ ਨਿਕਲ ਰਿਹਾ।
ਅੱਛਾ, ਇਹ ਪੈਪ ਦੇ ਥਰੂ ਨਿਕਲਦਾ ਹੈ ਹੁਣ?
ਹਾਂਜੀ, ਪੈਪ ਕਢਾਤੀ ਸੀ ਅਸੀਂ, ਡੇਢ ਮਹੀਨਾ ਹੋ ਗਿਆ ਪੈਪ ਕਢਾਈ ਨੂੰ। ਪਹਿਲਾਂ ਡੇਢ ਮਹੀਨਾ ਪੈਪ ਰਹੀ ਹੈ ਇਹਦੀ। ਅਸੀਂ ਪੱਚੀ ਤੀਹ ਦਿਨ ਲਾ ਕੇ ਹਸਪਤਾਲ, ਮੈਂ ਥਾਂ ਵੀ ਗਹਿਣੇ ਰੱਖ, ਮੇਰੀ ਕੋਈ ਮਦਦ ਕਰੋ, ਮੈਂ ਬੜੀ ਦੁਖੀ ਹਾਂ।
ਸੋ ਦੋਸਤੋ, ਦੁਨੀਆ ਜਿੱਥੇ ਇੰਨਾ ਕੁਝ ਦਾਨ ਕਰ ਰਹੀ ਹੈ, ਇੱਕ ਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਜਿਹੜਾ ਹੱਡੀਆਂ ਦੀ ਮੁੱਠ ਬਣਿਆ ਨਜ਼ਰ ਆ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਾਲਾ ਨਾਮ ਦੱਸਿਆ ਜਾਂਦਾ ਹੈ। ਵਧੀਆ ਫੋਰਮੈਨ ਦਾ ਕੰਮ ਕਰਦਾ ਸੀ, ਮਸ਼ੀਨਾਂ ਦਾ ਵਧੀਆ ਕਾਰੀਗਰ ਸੀ, ਲੇਕਿਨ ਹਾਲਾਤਾਂ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਮਜਬੂਰ ਕਰ ਦਿੱਤਾ ਹੈ। ਅਸੀਂ ਅਹ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦਾ, ਤੁਸੀਂ ਆਪਣਾ ਫੋਨ ਨੰਬਰ ਬੋਲੋ ਮਾਤਾ ਜੀ, ਕੋਈ ਯਾਦ ਹੈ ਤੁਹਾਨੂੰ?
ਹਾਂਜੀ ਵਾ ਬੱਚੇ।
ਕੀ ਨੰਬਰ ਹੈ ਤੁਹਾਡਾ ਫੋਨ ਨੰਬਰ?
ਮੈਨੂੰ ਨਹੀਂ ਬੱਚੇ ਪਤਾ ਇਹਨੂੰ।
ਭਾਈ, ਤੁਹਾਨੂੰ ਪਤਾ ਫੋਨ ਨੰਬਰ ਕੀ ਹੈ?
ਬੰਦ ਹੋਇਆ ਇਹ ਭਾਈ।
ਉਹ ਇਹਦਾ ਨੰਬਰ ਬੰਦ ਆ, ਘਰ ਵਾਲਾ ਵਾ ਮੇਰਾ।
ਉਹਦਾ ਪੈਸੇ ਨਹੀਂ ਪਵਾਏ ਉਦਾਂ।
ਅੱਛਾ, ਪੈਸੇ ਨਹੀਂ ਪਵਾਏ ਹੈ?
ਪੈਸੇ ਹੈ ਨਹੀਂ ਸਾਡੇ ਕੋਲ, ਕੋਈ ਪੈਸਾ ਹੈ ਨਹੀਂ ਅਸੀਂ ਦੁਖੀ।
ਪੈਸੇ ਨਹੀਂ। ਲਿਖਾ ਦੇਵਾਂ?
ਹਾਂ, ਫੋਨ ਨੰਬਰ ਬੋਲੋ ਵੀਰ ਤੁਸੀਂ ਆਪਣਾ।
ਆ ਮੇਰਾ
ਰਿਚਾਰਜ ਕੀ ਪਤਾ ਕੋਈ ਵੀਰ ਰਿਚਾਰਜ ਹੀ ਕਰਾ ਦੇ, ਦੁਨੀਆ ਬਹੁਤ ਇੱਕ ਪਰੇ ਤੋਂ ਪਰੇ ਬੈਠੇ ਆ ਲੋਕ।
ਇੱਥੇ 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 ਪਾਓ, ਇੱਥੋਂ ਕੱਢ ਲਓ ਮੇਰਾ ਨੰਬਰ।
ਇਹਦੇ ਮੰਮੀ ਦਾ ਕੱਢ ਲਓ।
ਇਹ ਤਾਂ ਜੀ ਮੈਨੂੰ ਫਿਰ ਆਪਣੇ ਫੋਨ ਤੇ ਰਿੰਗ ਕਰਕੇ ਕੱਢਣਾ ਪੈਣਾ ਨਾ। ਤੁਸੀਂ ਦੱਸੋ ਵੀਰ, ਤੁਹਾਡਾ ਆਪਣਾ ਨੰਬਰ ਜਿਹੜਾ ਬੰਦ ਪਿਆ ਉਹ ਦੱਸ ਦਿਓ।
ਉਹ ਨਹੀਂ ਨਹੀਂ।
ਨੱਬੇ ਚਾਰ ਸੌ ਸੋਲਾਂ
ਹਾਂ, ਨੱਬੇ ਚਾਰ ਸੌ ਚੌਦਾਂ
ਸਤੱਤਰ ਦੋ ਸੌ ਇਕੱਤੀ।
ਸਤੱਤਰ ਦੋ ਸੌ ਇਕੱਤੀ। ਇਹ ਇਹਨਾਂ ਦਾ ਜਿਹੜਾ ਪਰਸਨਲ ਨੰਬਰ ਹੈ, ਇਸ ਵੀਰ ਦਾ ਨੰਬਰ ਹੈ, ਲੇਕਿਨ ਰਿਚਾਰਜ ਨਾ ਹੋਣ ਕਰਕੇ ਜਿਹੜਾ ਮੋਬਾਈਲ ਉਹ ਬੰਦ ਹੈ। ਘਰ ਦੀ ਕੰਡੀਸ਼ਨ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਜਿਹੜੇ ਮਾਤਾ ਕਹਿ ਰਹੇ ਨੇ ਕਿ ਜਿਹੜਾ ਇਹ ਘਰ ਹੈ, ਇਹ ਵੀ ਜਿਹੜਾ ਇਹਨਾਂ ਨੇ ਦੋ ਲੱਖ ਰੁਪਏ ਵਿੱਚ ਕਿਤੇ ਗਿਰਵੀ ਰੱਖ ਦਿੱਤਾ ਹੈ। ਕੰਡੀਸ਼ਨ ਜਿਹੜੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਆਹ ਦੇਖੋ, ਇਹ ਇਸ ਤਰੀਕੇ ਨਾਲ ਜਿਹੜੇ ਹਾਲਾਤ ਨੇ। ਇਹ ਘਰ ਹੈ, ਕਾਫੀ ਪੁਰਾਣਾ ਬਣਿਆ ਹੋਇਆ ਹੈ, ਸਾਰੇ ਪਾਸੇ ਸਲਾਬਾ ਆਇਆ ਹੋਇਆ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵਧੀਆ ਕੰਮ ਕਰਦਾ ਸੀ ਮੁੰਡਾ, ਵਧੀਆ ਪੈਸੇ ਕਮਾਉਂਦਾ ਸੀ, ਰੋਟੀ ਪਾਣੀ ਘਰ ਦਾ ਵਧੀਆ ਗੁਜ਼ਾਰਾ ਚੱਲਦਾ ਸੀ, ਲੇਕਿਨ ਅਚਾਨਕ ਜਿਹੜੀ ਬਿਮਾਰੀ ਦੀ ਮਾਰ ਹੈ ਉਸਨੇ ਇਸ ਦੋਸਤ ਨੂੰ ਮੰਜੇ ਵਿੱਚ ਪਾਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਨੇ। ਇਹਨਾਂ ਦਾ ਅਕਾਊਂਟ ਨੰਬਰ ਅਤੇ ਇਹਨਾਂ ਦਾ ਫੋਨ ਨੰਬਰ ਜਿਹੜਾ ਚੱਲ ਰਿਹਾ, ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਦੋਸਤੋ, ਜੋ ਵੀ ਤੁਹਾਡੇ ਕੋਲ ਮਦਦ ਬਣਦੀ ਹੈ, ਕਿਸੇ ਕੋਲ ਸੌ, ਦੋ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਜਿੰਨਾ ਵੀ ਤੁਹਾਡੇ ਕੋਲ ਹੋ ਸਕਦਾ ਹੈ, ਤੁਸੀਂ ਇਹਨਾਂ ਦੇ ਨੰਬਰ ਤੇ ਸੈਂਡ ਕਰ ਸਕਦੇ ਹੋ। ਇਹਨਾਂ ਦਾ ਅਕਾਊਂਟ ਨੰਬਰ ਜਿਹੜਾ।